ਇਹ ਹੀ ਪੁਆਇੰਟ ਉੱਥੇ ਸੀ ਜਰਮਨ ਦੇ ਵਿੱਚ ਮੇਰੇ ਸਾਹਮਣੇ ਕਿ ਇਹਦਾ ਹੱਲ ਕੀ ਹੈ। ਜਿਹੜੀ ਹੁਣ ਮਸਲੇ ਜਿੱਥੇ ਅਸੀਂ ਅੜ ਗਏ, ਇਹਦਾ ਹੱਲ ਕੀ ਹੈ? ਕਾਨੂੰਨ ਸਾਡੇ ਠੀਕ ਨੇ, ਬਿਲਕੁਲ ਲਿਖਿਆ ਹੋਇਆ ਬਿਲਕੁਲ ਠੀਕ ਹੈ। ਸਾਡੇ 'ਚ ਇਮਾਨਦਾਰੀ ਨਹੀਂ ਰਹੀ, ਨੈਤਿਕਤਾ ਨਹੀਂ ਰਹੀ। ਨੈਤਿਕਤਾ ਜੋ ਸਾਡੀਆਂ ਯੂਨੀਵਰਸਿਟੀਆਂ ਨੇ, ਉੱਥੇ ਤਾਂ ਨੈਤਿਕਤਾ ਦਾ ਪਾਠ ਹੀ ਨਹੀਂ ਪੜ੍ਹਾਇਆ ਜਾਂਦਾ। ਤੇ ਜਦ ਸਾਨੂੰ ਪੜ੍ਹਾਈ ਨਹੀਂ ਜਾਂਦੀ ਨੈਤਿਕਤਾ, ਨੈਤਿਕਤਾ ਸਾਡੇ 'ਚ ਆਉਂਦੀ ਕਿੱਥੋਂ? ਨੈਤਿਕਤਾ ਦੇ ਸਾਰੇ ਸੋਰਸ ਬੰਦ ਕਰਦੇ ਹੋਏ ਨੇ। ਪੈਸੇ ਕਮਾਉਣ ਵਾਸਤੇ ਤੁਹਾਨੂੰ ਤਾਲੀਮ ਦਿੱਤੀ ਹੈ, ਪੈਸੇ ਤੁਸੀਂ ਕਮਾਉਂਦੇ ਹੋ, ਜਿਵੇਂ ਵੀ ਪੈਸੇ ਕਮਾਏ ਜਾਣ ਕਮਾਓ ਵੱਧ ਤੋਂ ਵੱਧ। ਇਹ ਤਾਂ ਸਾਡੀ ਸੋਚ ਹੈ, ਸਾਡੀ ਸੋਚ ਹੈ ਆਹ ਸੰਸਾਰ ਨੂੰ ਅਸੀਂ ਸੱਚ ਮੰਨਿਆ ਹੋਇਆ, ਇੱਥੇ ਸੁੱਖ ਲੈਣਾ, ਇੱਥੇ ਸੁੱਖ ਹੈ ਹੀ ਨਹੀਂ। ਬਹੁਤ ਜੇ ਪੈਸੇ ਹੋਣਗੇ ਤਾਂ ਅਸੀਂ ਸੁਖੀ ਰਹਾਂਗੇ, ਇਹ ਸਾਡੀ ਸੋਚ ਹੈ। Gurbani ਨਹੀਂ ਮੰਨਦੀ ਇਸ ਗੱਲ ਨੂੰ। ਉਹ ਕਹਿੰਦੇ ਸੁੱਖ ਨਾਹੀ ਬਹੁਤਾ ਧਨ ਖਾਟਾ, ਬਹੁਤਾ ਧਨ ਇਕੱਠਾ ਕਰਨ ਨਾਲ ਸੁੱਖ ਨਹੀਂ ਹੈ। ਔਰ ਇਹ ਅਮੀਰ ਲੋਕ ਹੁਣ ਮੰਨਦੇ ਨੇ, ਬਹੁਤਾ ਧਨ ਜਿਹਨਾਂ ਕੋਲ ਹੈਗਾ ਉਹ ਸੁਖੀ ਨਹੀਂ, Peace ਆਫ Mind ਉਹਨਾਂ ਕੋਲ ਨਹੀਂ, ਉਹ ਚਿੰਤਾ ਹੈ ਉਹਨਾਂ ਕੋਲ ਸਮਾਂ। ਜਿਹੜੀ ਬਹੁਤ ਜਿਹਦੇ ਕੋਲ ਜ਼ਿਆਦਾ ਮਾਇਆ ਉਹ ਜ਼ਿਆਦਾ ਚਿੰਤਾ ਉਹਦੇ ਕੋਲ। ਤੇ Peace ਆਫ Mind ਖਾਤਰ ਤਾਂ ਅਸੀਂ ਇਹ ਸਾਰਾ ਧਨ ਇਕੱਠਾ ਕਰਦੇ ਸੀ, Peace ਆਫ Mind ਸਾਨੂੰ ਮਿਲਿਆ ਨਹੀਂ। ਇੱਥੋਂ ਆ ਕੇ ਉਹਨਾਂ ਨੇ ਮੰਨ ਲਿਆ ਵਿਦਵਾਨਾਂ ਨੇ ਵੀ ਸਾਡੀ ਅਕਲ ਫੇਲ ਹੋ ਚੁੱਕੀ, ਸਾਡੀ ਥਿਊਰੀ ਜਿਹੜੀ ਅਸੀਂ ਬਣਾਈ ਤੀ ਸੁੱਖ ਦੀ ਉਹ ਫੇਲ ਹੈ। ਪ੍ਰੋਸਪੈਰਿਟੀ ਵਿੱਚ ਮਾਨਸਿਕ ਸੁੱਖ ਹੈ, ਪ੍ਰੋਸਪੈਰਿਟੀ ਦੇ ਵਿੱਚ Peace ਆਫ Mind ਹੈ। ਜਿਹੜਾ ਅਸੀਂ ਇਹ ਸੋਚਿਆ ਸੀ, ਇਹ ਸਾਡੀ ਸੋਚ ਗਲਤ ਸੀ, ਇੱਥੇ ਹੈ। ਹੁਣ Peace ਆਫ Mind ਕਿੱਥੋਂ ਆਵੇ? Peace ਆਫ Mind ਆਊਗਾ ਧਰਮ ਚੋਂ, ਨੈਤਿਕਤਾ ਚੋਂ। ਧਰਮ ਟੋਟਲ ਨੈਤਿਕਤਾ ਦੀ ਪੜ੍ਹਾਈ ਹੈ, ਜਿਹੜਾ ਕਿ ਅਸੀਂ ਯੂਨੀਵਰਸਿਟੀਆਂ ਜੇ ਅਸੀਂ ਧਰਮ ਯੂਨੀਵਰਸਿਟੀਆਂ ਲਾਗੂ ਵੀ ਕੀਤਾ ਨਾ, ਉਹ ਵੀ ਡੁਪਲੀਕੇਟ ਅਰਥ ਨੇ ਉਹਦੇ ਅਸਲੀ ਧਰਮ ਦੇ, ਉਹਦੇ ਅਸੀਂ ਅਰਥ ਡੁਪਲੀਕੇਟ ਬਣਾਤੇ। ਉਹ ਸਿਮਰਤ ਸ਼ਾਸਤਰ ਵਾਲੇ ਜਿਹੜੇ ਅਰਥ ਨੇ ਉਹ ਤਾਂ ਡੁਪਲੀਕੇਟ ਨੇ, ਉਹ ਕੁਟਲ ਆਦਮੀਆਂ ਦੇ ਕੁਟਲ ਨੀਤੀ ਵਾਲਿਆਂ ਦੇ ਬਣਾਏ ਹੋਏ ਧਰਮ ਨੇ। ਜੋ ਧਰਮ ਦੀ ਵਿਆਖਿਆ ਹੋਈ ਹੋਈ ਹੈ ਉਹ ਕੁਟਲਤਾ ਵਾਲਿਆਂ ਦੀ ਹੈ ਵਿਆਖਿਆ ਕੀਤੀ ਹੋਈ। ਰਿਸ਼ੀ ਮੁਨੀ ਨੇ, ਸੱਤ ਰਿਸ਼ੀ ਨੇ, ਸੱਤਾਂ ਦੀ ਆਪਸ ਵਿੱਚ ਸੱਤ ਧੜੇ ਨੇ। ਜਦ ਤੁਸੀਂ ਡਿਵਾਈਡ ਕਰਤੀ ਜਨਤਾ ਧੜਿਆਂ 'ਚ ਪੜਤੀ, ਸੁੱਖ ਉੱਥੇ ਕਿੱਥੇ ਉਹ ਲੜਾਈ ਹੋਊ ਉੱਥੇ ਤਾਂ। ਸੁੱਖ ਹੈ ਏਕਤਾ ਵਿੱਚ, ਸਾਰਿਆਂ ਨੂੰ ਇੱਕ ਕਰਨ ਵਿੱਚ। ਵੇਦ ਸਾਰਿਆਂ ਨੂੰ ਇੱਕ ਕਰਦਾ ਸੀ, ਜਿੰਨਾ ਚਿਰ ਵੇਦ ਧਰਮ ਦੀ ਸਾਰੇ ਇੱਕ ਸੀ। Gurbani 'ਚ ਆਦਮੀ 36 ਬੈਠੇ ਨੇ, ਏਕਤਾ ਸਾਰੇ ਇੱਕ ਸੁਰ 'ਚ ਬੋਲਦੇ ਨੇ। ਹੋਰ ਕੋਈ ਗ੍ਰੰਥ ਦੁਨੀਆ ਦਾ ਦਿਖਾਓ ਜਿੱਥੇ ਦੋ ਆਦਮੀ ਹੋਣ ਇੱਕ ਸੁਰ 'ਚ ਬੋਲੇ ਹੋਣ।
ਕੋਈ ਦੁਨੀਆ ਦਾ ਧਰਮ ਗ੍ਰੰਥ ਨਹੀਂ ਜਿੱਥੇ ਦੋ ਆਦਮੀਆਂ ਨੇ ਲਿਖਿਆ ਹੋਵੇ, ਇੱਕ ਗ੍ਰੰਥ 'ਚ ਦੋ ਆਦਮੀਆਂ ਦੇ ਖਿਆਲ ਹੋਣ, ਦੋਹਾਂ ਦੀ ਸੁਰ ਇੱਕ ਹੋਵੇ, ਹੈ ਉਹ ਨਹੀਂ ਕਿਤੇ। Gurbani ਵਿੱਚ 36 ਆਦਮੀਆਂ ਦੀ ਗੱਲ ਹੈ ਕੀਤੀ ਹੋਈ, ਸੁਰ ਇੱਕੋ ਹੀ ਹੈ। ਸੁਰ ਸਾਧਨਾ ਇਹਨੂੰ ਕਹਿੰਦੇ ਨੇ, ਸੁਰ ਇੱਕ ਕਰਨੀ ਹੈ ਸਾਰਿਆਂ ਦੀ, ਸੋਚ ਇੱਕ ਕਰਨੀ ਹੈ ਸਾਰਿਆਂ ਦੀ। ਤੇ ਇਹ ਧਰਮ ਜਿਹੜਾ ਹੈਗਾ, Guru Nanak ਕਹਿੰਦੇ ਨੇ ਯਾ ਜੁਗ ਮਹਿ ਏਕੇ ਕੋ ਆਇਆ। ਆਦਮੀ ਨੂੰ ਕਹਿੰਦੇ ਤੂੰ ਤਾਂ ਏਕਤਾ ਕਰਨ ਆਇਆ ਸਾਰਿਆਂ ਨਾਲ। ਮਨੁੱਖਾ ਜਨਮ ਦੇ ਵਿੱਚ ਅਸੀਂ ਸਾਰਿਆਂ ਨਾਲ ਏਕਤਾ ਕਰਨੀ ਹੈ। ਏਕਤਾ ਕਿਵੇਂ ਹੋਊ? ਕਿਉਂ ਏਕ ਪਿਤਾ ਏਕ ਸਕੇ ਹਮ ਬਾਰਕ। ਜੇ ਅਸੀਂ ਹੈਗੇ ਹੀ ਏਕ ਪਿਤਾ ਹੀ ਸਾਡਾ ਇੱਕ ਹੈ, ਬਾਰਕ ਉਹਦੇ ਹਾਂ, ਫਿਰ ਸਾਡੀ ਏਕਤਾ ਹੈ ਕਿਉਂ ਨਹੀਂ? ਇਹ ਅਸੀਂ ਧਰਮ 'ਚ ਪੜ੍ਹਿਆ ਹੋਇਆ, ਉਹ ਧਰਮ ਨੂੰ ਅਸੀਂ ਮੱਥਾ ਵੀ ਟੇਕਦੇ ਹਾਂ, ਸੱਚ ਵੀ ਮੰਨਦੇ ਹਾਂ, ਪਰ ਅੰਦਰੋਂ ਅਸੀਂ ਇਹ ਗੱਲ ਨਹੀਂ ਮੰਨਦੇ, ਉਹ ਇਹਦਾ ਵਿਰੋਧ ਕਰਦੇ ਹਾਂ। ਏਕ ਪਿਤਾ ਕੇ ਬਾਰਕ ਸਾਰਿਆਂ ਨੂੰ ਅਸੀਂ ਨਹੀਂ ਮੰਨਦੇ। ਹੁਣ ਧਰਮ ਦਾ ਤਾਂ ਅਸੀਂ ਵਿਰੋਧ ਕਰ ਰਹੇ ਹਾਂ। ਜਿਹੜੀ ਬੁੱਧੀ ਧਰਮ ਦਾ ਵਿਰੋਧ ਕਰ ਰਹੀ ਹੈ, ਉਹ ਬੁੱਧ ਸਾਨੂੰ, ਉਹ ਬੁੱਧ ਦਾ ਰਾਜ ਹੈ। ਅੱਜ ਜਿਹੜੀ ਬੁੱਧ ਧਰਮ ਦਾ ਵਿਰੋਧ ਕਰ ਰਹੀ ਹੈ, ਉਸ ਬੁੱਧ ਵਾਲੇ ਬੰਦਿਆਂ ਦਾ ਹੀ ਰਾਜ ਹੈ। ਤੇ ਉਹ ਦੁਨੀਆ ਦਾ ਸਾਰਿਆਂ ਦਾ ਸਮਾਰ ਅਮਨ ਕਿਵੇਂ ਹੋ ਸਕਦਾ, ਸਭ ਦਾ ਭਲਾ ਕਿਵੇਂ ਹੋ ਸਕਦਾ? ਬੁੱਧ ਬਦਲਣੀ ਪਊ, ਸੋਚ ਬਦਲਣੀ ਪਊ। ਮੈਂ ਕਿਹਾ ਸੀ ਵੀ ਚੰਗੀ ਸੋਚ ਵਾਲੇ ਆਦਮੀ, ਪਰਮਾਰਥ ਦੀ ਸੋਚ ਵਾਲੇ ਆਦਮੀ ਸਾਰਿਆਂ ਧਰਮਾਂ 'ਚ ਪਏ ਨੇ, ਉਹਨਾਂ ਨੂੰ ਇਕੱਠੇ ਕਰ ਲਓ। ਹਿਊਮਨ ਰਾਈਟ ਦੀ ਗੱਲ ਸੀ, ਹਿਊਮਨ ਰਾਈਟ ਤੋਂ ਮੈਂ ਕਿਹਾ ਵੀ ਹਿਊਮਨ ਰਾਈਟ ਤੋਂ ਖਤਰਾ ਕਿਹਨੂੰ ਹੈ ਬਾਈ? ਹਿਊਮਨ ਰਾਈਟ ਨੂੰ ਡੈਮੇਜ ਕੌਣ ਕਰਦਾ? ਹਿਊਮਨ ਰਾਈਟ ਨੂੰ ਹਿਊਮਨ ਡੈਮੇਜ ਕਰਦਾ। ਨਾ ਤਾਂ ਕੋਈ ਹਾਥੀ ਡੈਮੇਜ ਕਰ ਸਕਦਾ, ਨਾ ਕੋਈ ਘੋੜਾ ਡੈਮੇਜ ਕਰ ਸਕਦਾ, ਨਾ ਕੋਈ ਸ਼ੇਰ ਡੈਮੇਜ ਕਰਦਾ, ਨਾ ਕੋਈ ਸੱਪ ਡੈਮੇਜ ਕਰਦਾ। ਡੈਮੇਜ ਤਾਂ ਹਿਊਮਨ ਤੋਂ ਹੀ ਖਤਰਾ ਹੈ ਹਿਊਮਨ ਰਾਈਟ ਨੂੰ। ਇਹਦੀ ਰਾਖੀ ਕੌਣ ਕਿਵੇਂ ਹੋਊਗੀ ਹਿਊਮਨ ਰਾਈਟ ਦੀ? ਇਹਦੀ ਰਾਖੀ ਹੋਊਗੀ ਸੁਪਰ ਹਿਊਮਨ। ਜਿੰਨਾ ਚਿਰ ਪਾਵਰ ਸੁਪਰ ਹਿਊਮਨ ਦੇ ਕੋਲ ਨਹੀਂ ਹੁੰਦੀ ਜਾਂਦੀ ਸੰਸਾਰ ਦੀ, ਓਨਾ ਚਿਰ ਸ਼ਾਂਤੀ ਅਮਨ ਨਹੀਂ ਹੋ ਸਕਦਾ, ਨਾ ਸਭ ਦਾ ਭਲਾ ਹੋ ਸਕੇ। ਤੁਸੀਂ ਜਿੰਨੀਆਂ ਥਿਊਰੀਆਂ ਮਰਜ਼ੀ ਕਰ ਲਓ। ਉਹਨਾਂ ਨੇ ਗੱਲ ਮੰਨ ਲਈ ਸੀ। ਹੁਣ ਜਿਹੜਾ ਕੋਲ ਪਾਵਰ ਹੈ ਉਹ ਸੁਪਰ ਹਿਊਮਨ ਆਪ ਤਾਂ ਹੈ ਨਹੀਂ। ਹੁਣ ਉਹ ਕਹਿੰਦੇ ਨੇ ਸੁਪਰ ਹਿਊਮਨ ਨੂੰ ਜੇ ਪਾਵਰ ਦੇਤੀ ਤਾਂ ਸਾਡੇ ਤੇ ਅੰਕੁਸ਼ ਲੱਗੂ, ਦੂਏ ਦੇ ਅੰਕੁਸ਼ ਦੇ ਵਿੱਚ ਕੋਈ ਰਹਿਣਾ ਨਹੀਂ ਚਾਹੁੰਦਾ। ਇੱਥੇ ਫਸੀ ਹੋਈ ਹੈ ਗੱਲ।
ਆਪ ਇਲਾਜ ਕਰਦੇ ਨੇ, ਇਲਾਜ ਹੁੰਦਾ ਨਹੀਂ। ਆਪ ਤਾਂ ਜਿਉਂ-ਜਿਉਂ ਕਹਿੰਦੇ ਮਰਜ਼ ਬੜਤਾ ਗਿਆ ਜਿਉਂ-ਜਿਉਂ ਦਵਾ ਕੀ, ਜਿਵੇਂ ਜਿਵੇਂ ਦਵਾਈ ਕਰਦੇ ਨੇ ਬਿਮਾਰੀ ਬੀਜੇਪੀ ਨੇ ਵਧਾ ਨਹੀਂ ਦਿੱਤੀ। ਕਹਿਣ ਨੂੰ ਬੀਜੇਪੀ ਧਾਰਮਿਕ ਪਾਰਟੀ ਆਰਐਸਐਸ, ਪਰ ਧਰਮ ਦੇ ਵਿਰੁੱਧ ਜਿੰਨੀ ਬੀਜੇਪੀ ਹੈ, ਜਿੰਨਾ ਆਰਐਸਐਸ ਧਰਮ ਦੇ ਵਿਰੁੱਧ ਹੈ ਕੋਈ ਵੀ ਨਹੀਂ। ਸਾਰੇ ਜਿੰਨੇ ਧਾਰਮਿਕ ਬੰਦੇ ਨੇ, ਸੰਤ ਨੇ, ਉਹ ਆਰਐਸਐਸ ਦੇ ਖਿਲਾਫ ਨੇ, ਹਿੰਦੂਆਂ ਦੇ ਹੀ। ਅਸੀਂ ਸੁਣਦੇ ਹੀ ਆ। ਇਹ ਤਾਂ ਸਵਾਰਥੀ ਨੇ, ਇਹ ਤਾਂ ਕੁਟਿਲ ਨੀਤੀ ਹੈ ਇਹਨਾਂ ਦੀ, ਪਾਪੀ ਨੇ, ਅਪਰਾਧੀ ਨੇ। ਸੰਤ ਤਾਂ ਉਹ ਕਹਿੰਦੇ ਨੇ ਵੀ ਸਾਡਾ ਹਿੰਦੂ ਧਰਮ ਨੂੰ ਬਦਨਾਮ ਕਰਦੇ ਨੇ। ਇਵੇਂ ਸਿੱਖਾਂ ਦਾ ਰਾਜ ਆਇਆ, Sikhi ਬਦਨਾਮ ਕੀਤੀ, ਅਕਾਲੀ ਐਕਸਪੋਜ਼ ਹੋ ਗਏ, ਹੁਣ ਆਰਐਸਐਸ ਐਕਸਪੋਜ਼ ਹੋ ਗਈ ਔਰ ਬੀਜੇਪੀ ਐਕਸਪੋਜ਼ ਹੋ ਗਈ ਵੀ ਤਾਂ ਧਾਰਮਿਕ ਆਦਮੀਆਂ ਨਹੀਂ ਹੈ। ਇਵੇਂ ਇਸਲਾਮ ਐਕਸਪੋਜ਼ ਹੋ ਗਿਆ ਸੀ, ਜ਼ੁਲਮ ਕਰਨ ਲੱਗ ਗਿਆ ਸੀ। ਧਰਮ ਜ਼ੁਲਮ ਨਹੀਂ ਕਰ ਸਕਦਾ, ਧਰਮ ਜ਼ੁਲਮ ਦਾ ਵਿਰੋਧੀ ਹੈ। ਜਦੋਂ ਧਰਮ ਜ਼ੁਲਮ ਕਰਨ ਲੱਗ ਜਵੇ ਫਿਰ ਉਹ ਧਰਮ ਨਹੀਂ ਰਹਿੰਦਾ। ਸਮਝਣ ਵਾਲੀ ਗੱਲ ਇਹ ਹੈ। ਇਹਦਾ ਹੱਲ ਹੈ ਸਾਰੇ ਬੰਦੇ ਜਿਹੜੇ ਨੇ, ਨੇਕ ਬੰਦੇ, ਚੰਗੇ ਬੰਦੇ ਇਕੱਠੇ ਹੋਣ, ਜਿੰਨੀ ਕੁ ਉਹਨਾਂ ਕੋਲ ਪੂੰਜੀ ਹੈ ਉਹ ਲਾ ਦੇਣ ਇਹਦੇ ਤੇ, ਆਪਣਾ ਖਰਚਾ ਬਹੁਤ ਮਿਨੀਮਮ ਰੱਖਣ, ਜਿਵੇਂ ਮਹਾਤਮਾ ਗਾਂਧੀ ਨੇ ਰੱਖਿਆ, ਸਾਦੀ ਜ਼ਿੰਦਗੀ, ਸਿੰਪਲ ਜ਼ਿੰਦਗੀ, ਔਰ ਸੇਵਾ ਕਰਨ, ਜਨਤਾ ਦੇ ਟੈਕਸ ਘਟਾਉਣ, ਔਰ ਜਿਹੜੇ ਬਹੁਤ ਧਨਵਾਨ ਆਦਮੀ ਨੇ ਉਹਨਾਂ ਨੂੰ ਸਮਝਾਉਣ, ਪ੍ਰੇਰਿਤ ਕਰਨ, ਉਹ ਦਾਨ ਆਪਣੇ ਆਪ ਆਪਣਾ ਪੈਸਾ ਦਾਨ ਪਬਲਿਕ ਵਾਸਤੇ ਕਰ ਦੇਣ। ਧਰਮ ਦੀ ਜਾਂ ਸਿੱਖਿਆ ਦੇਣਗੇ, ਲੋਕ ਆਪੇ ਹੀ ਛੱਡ ਦੇਣਗੇ ਮਾਇਆ ਨੂੰ, ਕਿਉਂਕਿ ਉਹਨਾਂ ਨੂੰ ਸ਼ਾਂਤ, ਜਿੰਨੇ ਪੈਸਾ ਜ਼ਿਆਦਾ ਲੋਕ ਅਸ਼ਾਂਤ ਨੇ ਉਨੇ ਹੀ ਉਹਨਾਂ ਨੂੰ ਸ਼ਾਂਤੀ ਧਰਮ ਚੋਂ ਮਿਲੂ, ਉਪਦੇਸ਼ ਚੋਂ ਮਿਲੂਗੀ, ਉਹ ਦਾਨ ਆਪੇ ਹੀ ਕਰ ਦੇਣਗੇ। ਉਹਨਾਂ ਦੀ ਰਾਜੀ ਨਾਲੇ ਉਹਨਾਂ ਤੇ ਪੈਸਾ ਪਬਲਿਕ ਨੂੰ ਦਵਾ ਦਈਏ ਸਮਝਾ ਕੇ, ਬਸ ਅਮਨ ਹੋ ਜਾਊਗਾ, ਸ਼ਾਂਤੀ ਹੋ ਜਾਊ। ਕਾਨੂੰਨਾਂ ਨਾਲ ਨਹੀਂ ਹੋ, ਕਾਨੂੰਨ ਠੀਕ ਨੇ ਲੇਕਿਨ ਅਪਲਾਈ ਕਰਨ ਵਾਲੇ ਬੇਈਮਾਨ ਨੇ। ਕਾਨੂੰਨ ਬਥੇਰੇ ਨੇ, ਮਿਸਯੂਜ਼ ਕਰਦੇ ਨੇ, ਕੋਰਟਾਂ ਮਿਸਯੂਜ਼ ਕਰਦੀਆਂ ਨੇ ਕਾਨੂੰਨ। ਜਿਹੜੇ ਜੱਜ ਬੈਠੇ ਨੇ ਸੁਪਰੀਮ ਕੋਰਟ ਦੇ, ਉਹਨਾਂ ਨੇ ਕੀ ਫੈਸਲੇ ਕੀਤੇ ਨੇ? ਸਾਰੇ ਉਲਟ ਕੀਤੇ ਨੇ ਫੈਸਲੇ, ਸਭ ਲੋਕ ਤੋਏ ਤੋਏ ਕਰਦੇ ਨੇ ਉਹਨਾਂ ਨੂੰ। ਜਿਹੜੇ ਬੰਦਾ ਹੀ ਬੇਈਮਾਨ ਬੈਠਾ ਹੈ ਕਰੇ ਗੱਲ, ਫਿਰ ਉਹਨਾਂ ਤੇ ਸੁਪਰੀਮ ਕੋਰਟ ਦੇ ਜੱਜ ਨੂੰ ਪੁੱਛਣ ਵਾਲਾ ਕੋਈ ਨਹੀਂ।
ਸੁਪਰੀਮ ਕੋਰਟ ਵੀ ਜਵਾਬਦੇਹੀ ਚਾਹੀਦੀ ਹੈ ਧਰਮ ਕੋਲ। ਧਾਰਮਿਕ ਇੱਕ ਪੈਨਲ ਬਣੇ ਬੰਦਿਆਂ ਦਾ। ਜੇ ਸੁਪਰੀਮ ਕੋਰਟ ਦਾ ਜੱਜ ਗਲਤੀ ਕਰਦਾ ਤਾਂ ਉਹਦੀ ਅਪੀਲ ਧਰਮ ਵਾਲਿਆਂ ਕੋਲ ਹੋਵੇ, ਉਹ ਖਿੱਚਣ ਉਹਦੇ ਕੰਨ ਔਰ ਉਹਦਾ ਫੈਸਲਾ ਪਲਟ ਸਕਦੇ ਹੋਣ। ਜਿੰਨਾ ਚਿਰ ਇਹ ਨਹੀਂ ਬਣਦਾ, ਓਨਾ ਚਿਰ ਬਿਲਕੁਲ ਅਮਨ ਨਹੀਂ ਹੋ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਜਿੰਨਾ ਕਿ ਇਹਨਾਂ ਕੋਲ ਦਿਮਾਗ ਹੈ ਸੁਪਰੀਮ ਕੋਰਟ ਵਾਲਿਆਂ ਕੋਲ, ਸਾਨੂੰ ਪਤਾ ਹੈ ਜੋ ਕੁਛ ਇਹਨਾਂ ਨੇ ਜਿੱਥੋਂ ਪੜ੍ਹਿਆ ਸਾਨੂੰ ਪਤਾ ਹੈ ਕਿੰਨਾ ਕੁ ਉਹਨਾਂ ਕੋਲ ਨੈਤਿਕਤਾ ਹੈ ਇਹਨਾਂ ਦੇ ਵਿੱਚ ਵੀ। ਉਹ ਹੁੰਦੀ ਹੈ ਕੁਦਰਤੀ ਜੰਮ ਨੂੰ, ਨੈਤਿਕਤਾ ਤਾਂ ਹਰੇਕ ਦੇ ਵਿੱਚ ਹੀ ਹੈ, ਹਰੇਕ ਦੇ ਵਿੱਚ ਧਰਮ ਹੈ, ਪਰ ਉਹ ਜਾਣ ਬੁੱਝ ਕੇ ਜਦੋਂ ਨਾ ਕੋਈ ਕਰੇ ਫਿਰ ਕੀ ਕਰੇ ਕੋਈ। ਕਬੀਰ ਕਹਿੰਦਾ ਮਨ ਜਾਣਤ ਸਭ ਬਾਤ, ਹਰ ਇੱਕ ਦਾ ਆਦਮੀ ਦਾ ਮਨ ਜਾਣਦਾ ਅੱਛਾ ਕੀ ਹੈ ਬੁਰਾ ਕੀ ਹੈ, ਪਰ ਜਦ ਜਾਣਤੇ ਹੀ ਔਗਣ ਕਰੇ ਜਾਂ ਜਾਣ ਬੁੱਝ ਕੇ ਉਲਟਾ ਕੰਮ ਕਰਦਾ ਉਹ ਸੁਪਰੀਮ ਕੋਰਟ ਦਾ ਜੱਜ ਜਾਂ ਕੋਈ ਅਧਿਕਾਰੀ, ਥਾਣੇਦਾਰ, ਪੁਲਿਸ ਵਾਲਾ ਜਾਣ ਬੁੱਝ ਕੇ ਕਰਦਾ ਹੈ ਉਹ ਬੁਰਾ ਕੰਮ, ਦੂਏ ਨਾਲ ਧੱਕਾ ਕਰਦਾ ਹੈ, ਤੇ ਫਿਰ ਕਾਹੇ ਕੀ ਕੁਸਲਾਤ, ਇੱਥੇ ਅਮਨ ਕਿਵੇਂ ਰਹਿ ਜੂਗਾ ਸੰਸਾਰ 'ਚ? ਕੁਸ਼ਲ ਮੰਗਲ ਕਿਵੇਂ ਰਹਿ ਜੂਗਾ ਸੰਸਾਰ 'ਚ? ਰਾਜ ਕਿਵੇਂ ਕੁਸ਼ਲ ਮੰਗਲ ਦੇ ਵਿੱਚ ਚੱਲੂਗਾ? ਕਹਿੰਦਾ ਮਨ ਜਾਣਤ ਸਭ ਬਾਤ, ਹਰ ਆਦਮੀ ਦਾ ਮਨ ਜਾਣਦਾ ਹੈ what is wrong, what is right ਕੀ ਹੈ, ਮੈਂ ਗਲਤ, ਮੈਨੂੰ ਆਹ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਪਾਪ ਕੀ ਹੈ, ਪੁੰਨ ਕੀ ਹੈ, ਗਲਤ ਕੀ ਹੈ, ਠੀਕ ਕੀ ਹੈ, ਸਾਰੇ ਜਾਣਦੇ ਨੇ। ਪਰ ਜਾਣਦੇ ਹੀ ਔਗਣ ਕਰੇ, ਜਾਣ ਬੁੱਝ ਕੇ ਤਾਂ ਕਰਦੇ ਨੇ ਧੱਕਾ, ਜਾਂ ਕਰਵਾਉਂਦੇ ਨੇ ਜਾਣ ਬੁੱਝ ਕੇ ਧੱਕਾ। ਕਾਹੇ ਕੀ ਕੁਛ ਲਾਤ, ਫਿਰ ਅਮਨ ਕਿਵੇਂ ਰਹਿ ਜੂਗਾ? ਹਾਥ ਦੀਪ ਕੂਏ ਪਰ, ਤੁਹਾਡੇ ਕੋਲ ਅਕਲ ਵੀ ਹੈ, ਖੂਹ ਚ ਆਪ ਡਿੱਗਦੇ ਹੋ ਤੁਸੀਂ, ਤੁਹਾਡੇ ਘਰ ਮੰਗਲ ਕਿਵੇਂ ਰਹਿ ਜੂਗਾ? ਹਿੰਦੁਸਤਾਨ ਚ ਅਮਨ ਕਿਵੇਂ ਰਹਿ ਜੂਗਾ? ਧਰਮ ਤੁਹਾਡੇ ਕੋਲ ਆ, ਤੁਸੀਂ ਧਰਮ ਤੇ ਉਲਟ ਕੰਮ ਕਰਦੇ ਹੋ ਸਾਰੇ ਪ੍ਰੈਕਟੀਕਲੀ। ਅਮਨ ਨਹੀਂ ਰਹਿ ਸਕਦਾ ਜ਼ੋਰ ਲਾ ਲੈਣ ਚਾਹੇ। ਅਮਲ ਧਰਮ ਦੇ ਵਿੱਚ ਹੈ, ਅਮਲ ਇਮਾਨਦਾਰੀ ਦੇ ਵਿੱਚ ਹੈ, ਅਮਲਾਂ ਨਾਲ ਨਿਬੇੜੇ ਨੇ, ਹੋਰ ਕੋਈ ਇਲਾਜ ਨਹੀਂ ਜ਼ੋਰ ਲਾ ਲੈਣ ਚਾਹੇ। ਨਹੀਂ ਤਾਂ ਗ੍ਰਹਿ ਯੁੱਧ ਹੋ ਜੂ ਤਾਂ ਮਰ ਜਾਣਗੇ, ਵਰਲਡ ਵਾਰ ਹੋ ਜੂ ਤਾਂ ਮਰ ਜਾਣਗੇ। ਹੁਣ ਕਰੋਨਾ ਨੇ ਪਰਮੇਸ਼ਰ ਨਹੀਂ ਮਾਰਤੇ, ਆ ਕਰੋਨਾ ਦੇ ਇਲਾਜ ਕਰ ਲਓ, ਪਰਮੇਸ਼ਰ ਦੀ ਦੇਣ ਹੈ।
ਇਹ ਵੀ ਵਰਲਡ ਵਾਰ ਹੀ ਹੈ ਇੱਕ ਤਰ੍ਹਾਂ ਦੀ, ਕੋਈ ਵਾਇਰਸ ਬਣਾਇਆ ਹੋਇਆ
ਕਰੋਨਾ ਇਹਨਾਂ ਐਸੀਆਂ ਬਿਮਾਰੀਆਂ ਹੋਰ ਵੀ ਆਉਣਗੀਆਂ ਬਥੇਰੀਆਂ। ਇਹਨਾਂ ਦੀ ਜਿਹੜੀ ਆਪਣੀ ਅਕਲ ਹੈ ਨਾ, ਉਹਦਾ ਹੁਣ ਇਮਤਿਹਾਨ ਲੈਣ ਲੱਗਿਆ ਪਰਮੇਸ਼ਰ। ਭੱਜੋ ਹੁਣ ਕਿੱਧਰ ਨੂੰ ਭੱਜਦੇ ਹੋ? ਭੱਜਣੇ ਬੰਦ ਕਰਤਾ, ਬਾਹਰੋਂ ਨਿਕਲਣੇ ਬੰਦ ਕਰਤੇ ਸਾਰੇ। ਕਰੋ ਤਰੱਕੀ ਕਿਵੇਂ ਕਰੋ, ਜਹਾਜ਼ ਵੀ ਬੰਦ ਹੋ ਗਏ ਇਹਨਾਂ ਦੇ ਬਣਾਏ ਹੋਏ, ਹੋ ਗਏ ਨਾ ਬੰਦ। ਤੇ ਪਰਮੇਸ਼ਰ ਨੇ ਇਹਨਾਂ ਨੂੰ ਦੱਸਿਆ ਵੀ ਜਿਹੜੀ ਮੇਰੇ ਕੋਲ ਪਾਵਰ ਹੈ, ਤੁਹਾਡੇ ਕੋਲ ਪਾਵਰ ਹੈ, ਕਿੰਨੀ ਕੁ ਤੁਹਾਡੇ ਕੋਲ ਪਾਵਰ, ਕਿੰਨੀ ਕੁ ਅਕਲ ਹੈ ਇਹਨਾਂ ਲੋਕਾਂ ਨੂੰ? ਕੁਛ ਅਕਲ ਨਹੀਂ ਹੈ। ਬੇਈਮਾਨ ਕੋਲ ਅਕਲ ਹੁੰਦੀ ਹੋਈ ਨਹੀਂ। ਜਦੋਂ ਆਦਮੀ, ਜਿਹੜਾ ਆਦਮੀ ਇਮਾਨਦਾਰੀ ਛੱਡਦਾ, ਉਹ ਮੂਰਖ ਹੁੰਦਾ, ਮਹਾ ਮੂਰਖ ਹੁੰਦਾ।
ਉਹ ਨਰਕ ਨੂੰ ਜਾ ਰਿਹਾ ਹੈ। ਮਨੁੱਖਾ ਜਨਮ ਛੱਡ ਕੇ ਥੱਲੇ ਦੇ ਜਨਮ ਮਿਲਣਗੇ ਉਹਨੂੰ, ਉਹ ਤਾਂ ਨਰਕ ਨੂੰ ਜਾ ਰਿਹਾ। ਨਰਕ ਨੂੰ ਜਾਣਾ ਕੋਈ ਅਕਲਮੰਦੀ ਹੈ। ਉਹ ਆਪਣੀ ਜਿਹੜੀ ਫਿਜ਼ੀਕਲ ਤੌਰ ਤੇ ਤਾਂ ਜੋ ਮਰਜ਼ੀ ਹੋਵੇ ਤਰੱਕੀ ਕਰੇ, ਸੰਸਾਰ ਦੇ ਵਿੱਚ ਤਾਂ ਚਾਹੇ ਉਹਦੀ ਇੱਜ਼ਤ ਹੋਵੇ, ਪਰ ਪਬਲਿਕ ਦੇ ਮਨਾਂ 'ਚ ਇੱਜ਼ਤ ਨਹੀਂ ਹੁੰਦੀ। ਵਿੱਚ ਪਬਲਿਕ ਵਿੱਚ ਸੰਗਤ, ਪਬਲਿਕ ਨੂੰ ਸੰਗਤ ਕਹਿੰਦੇ ਨੇ Gurbani 'ਚ, ਜਨਤਾ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਸਾਰਿਆਂ ਦੇ ਅੰਦਰ ਹਰ ਵਸਦਾ ਹੈ। ਹਰ ਦਾ ਜੇ ਦਰਸ਼ਨ ਕਰਨਾ, ਇੱਕ ਤੀਜੇ ਪਾਤਸ਼ਾਹ ਕਹਿੰਦੇ ਨੇ, ਉਹ ਕਹਿੰਦੇ ਨੇ ਸਾਰੇ ਹਰ ਦਾ ਦਰਸ਼ਨ ਕਰਨ ਨੂੰ ਕਹਿੰਦੇ ਨੇ, ਹਰੀ ਦਾ ਦਰਸ਼ਨ ਕਰਨਾ, ਹਰੀ ਦਾ ਦਰਸ਼ਨ ਕਰਨਾ, ਮੂਰਤੀਆਂ ਬਣਾਈ ਬੈਠੇ ਨੇ, ਮੂਰਤੀ ਚ ਹੋਊਗਾ। ਉਹ ਹੈ ਮੂਰਤੀ ਚੋਂ ਨਹੀਂ, ਉਹ ਆ ਜਿਹੜੀ ਮੂਰਤੀ ਬਣਾਈ ਆ ਪਰਮੇਸ਼ਰ ਨੇ, ਇਹ ਚ ਹੋਊਗਾ। ਸਰੀਰ ਜਿਹੜਾ ਤੁਰਦਾ ਫਿਰਦਾ ਇਹਦੇ ਵਿੱਚ ਹਰੀ ਹੈ। ਸਰੀਰ ਤਾਂ ਮਿੱਟੀ ਹੈ, ਇਹ ਤਾਂ ਮੂਰਤੀ ਹੋਈ ਹੈ ਸਰੀਰ ਤਾਂ। ਤੁਸੀਂ ਤਾਂ ਮੂਰਤੀ ਦੀ ਗਾਹਾਂ ਮੂਰਤੀ ਬਣਾ ਦਿੱਤੀ ਡੁਪਲੀਕੇਟ। ਸੱਚੀ ਮੂਰਤੀ ਬਣਾਓ। ਸਰੀਰ ਸਾਡਾ ਆਪਣੀ ਸੱਚੀ ਮੂਰਤ ਹੈ, ਅਸੀਂ ਨਹੀਂ ਬਣਾਇਆ ਇਹ, ਪਰਮੇਸ਼ਰ ਦੀ ਦੇਣ ਹੈ। ਬੜੀ ਅਸੀਂ ਇਹਦੀ ਨਕਲ ਬਣਾ ਲਈ, ਉਹਦੇ ਚ ਭਾਲਦੇ ਨੇ। ਉਹ ਕਹਿੰਦੇ ਵਿਸ਼ਵ ਸੰਸਾਰ, ਇਹ ਵਿਸ਼ਵ ਸੰਸਾਰ ਜੋ ਤੂੰ ਦੇਖਦਾ, ਇਹ ਹਰ ਕਾ ਰੂਪ ਹੈ, ਹਰ ਨਹੀਂ ਹੈ, ਹਰ ਇਹਦੇ ਵਿੱਚ ਹੈ। ਹਰ ਨਹੀਂ ਦੀਂਹਦਾ ਤੈਨੂੰ। ਜੇ ਹਰ ਦਾ ਰੂਪ ਦੇਖਣਾ, ਕਿਉਂਕਿ ਦਰਸ਼ਨ ਰੂਪ ਦੇ ਹੁੰਦੇ ਨੇ, ਦਰਸ਼ਨ ਰੂਪ ਦੇ ਹੁੰਦੇ ਨੇ। ਹੁਣ ਚੀਨੀ ਅਸੀਂ ਦੇਖ ਲਈ, ਦੇਖ ਲਈ ਨਾ ਅੱਖਾਂ ਨਾਲ, ਉਹ ਮਿੱਠੇ ਦਾ ਰੂਪ ਹੈ, ਮਿੱਠਾ ਨਹੀਂ ਹੈ। ਚੀਨੀ ਮਿੱਠੇ ਦਾ ਰੂਪ ਹੈ, ਮਿੱਠਾ ਨਹੀਂ ਹੈ। ਦੀਂਹਦਾ ਕੀ ਹੈ ਚੀਨੀ ਦਾ ਰੂਪ? ਮਿੱਠਾ ਤਾਂ ਦੀਂਹਦਾ ਨਹੀਂ ਅੱਖਾਂ ਨੂੰ ਸਾਨੂੰ, ਮਿੱਠਾ ਤਾਂ ਜੀਭ ਨੂੰ ਲਾਏ ਤੇ ਪਤਾ ਲੱਗੂਗਾ,
ਉਹ ਦਿਖਦਾ ਨਹੀਂ,
ਉਹ ਦਿਖਦਾ ਨਹੀਂ।
ਉਹ ਅਹਿਸਾਸ ਹੈ।
ਮਿੱਠਾ ਅਨੁਭਵ ਦੀ ਗੱਲ ਹੈ। ਦਰਸ਼ਨ ਜਿਹੜਾ ਹੋਣਾ ਉਹ ਚੀਨੀ ਦਾ ਹੋਣਾ, ਉਹ ਤਾਂ ਮਿੱਠੀ, ਉਹ ਤਾਂ ਦਿਖਣੀ ਨਹੀਂ, ਮਿੱਠਾ ਨਹੀਂ ਦਿਖਦਾ ਉਹਦੇ ਵਿੱਚ।
ਸਹੀ ਹੈ।
ਜੇ ਰੂਪ ਦਾ ਦਰਸ਼ਨ ਹੋਊਗਾ, ਹਵਾ ਦਾ ਕੋਈ ਰੂਪ ਨਹੀਂ, ਸਾਨੂੰ ਅੱਖਾਂ ਨੂੰ ਨਹੀਂ ਦਿੰਦੀ, ਮਹਿਸੂਸ ਹੁੰਦੀ ਹੈ। ਹਵਾ ਦਾ ਕੋਈ ਰੂਪ ਹੈ? ਜਿਹੜੀ ਚੀਜ਼ ਦਾ ਰੂਪ ਨਹੀਂ ਉਹ ਸਾਨੂੰ ਦਿੰਦੀ ਨਹੀਂ। ਆਕਾਸ਼ ਦਾ ਕੋਈ ਰੂਪ ਨਹੀਂ, ਵਿਜ਼ੀਬਲ ਨਹੀਂ ਹੈ ਆਕਾਸ਼। ਤੇ ਪਾਣੀ ਤੋਂ ਆ ਕੇ ਰੂਪ ਬਣਦਾ ਹੈ।
ਪਾਣੀ ਵੀ ਜ਼ੀਰੋ।
ਉਹ ਕਹਿੰਦਾ ਜਲ ਤੇ ਤ੍ਰਿਭਵਨ ਸਾਜਿਆ, ਤਿੰਨ ਭਵਨ ਪਾਣੀ ਤੋਂ ਬਣੇ ਨੇ, ਪਾਣੀ ਤੇ ਆ ਕੇ ਰੂਪ ਪੈਦਾ ਹੋਇਆ, ਹਵਾ ਤੱਕ ਰੂਪ ਨਹੀਂ ਹੈ। ਉਹ ਰੂਪ ਵੀ ਹੈ, ਰੂਪ ਹੈ ਵੀ ਨਹੀਂ, ਰੂਪ ਹੈ ਵੀ, ਰੂਪ ਹੈ ਵੀ ਨਹੀਂ, ਜਿਹਦੇ ਵਿੱਚ ਪਾ ਦੋ ਉਹੀ ਰੂਪ ਹੈ।
ਚੇਂਜ ਹੋ ਜਾਂਦਾ ਫਾਰਮ
ਇਸ ਕਰਕੇ ਰੂਪ ਦਾ ਦਰਸ਼ਨ ਅੱਖਾਂ ਨਾਲ। ਅੱਖਾਂ ਨਾਲ ਕੀ ਹੈ? ਰੰਗ ਔਰ ਰੂਪ, ਦੋ ਚੀਜ਼ਾਂ ਦਾ ਦਰਸ਼ਨ ਹੈ ਅੱਖਾਂ ਨਾਲ। ਤੇ ਰੂਪ ਦਾ ਹੀ ਦਰਸ਼ਨ ਕਰਨਾ ਨਾ ਅਸੀਂ। ਉਹ ਕਹਿੰਦਾ ਜੇ ਤੂੰ ਚਾਹਣਾ ਮੈਂ ਹਰ ਦਾ ਦਰਸ਼ਨ ਕਰਨਾ ਤਾਂ ਕਿਵੇਂ ਹੋਊਗਾ? ਇਹ ਵਿਸ਼ਵ ਸੰਸਾਰ ਜੇ ਤੂੰ ਦੇਖਦਾ ਹਰ ਕਾ ਰੂਪ ਹੈ। ਸਾਰੀ 84 ਲੱਖ ਜੂਨ ਚ ਹਰ ਵਸਦਾ, ਹਰ ਰੂਪ ਨਜ਼ਰ ਨਹੀਂ ਆਇਆ। ਦੇਖ ਲਿਆ ਹਰ, ਦੇਖ ਲੈ, ਐ ਤੂੰ ਬਣਾ ਕੇ ਬਹਿ ਗਿਆ ਕ੍ਰਿਸ਼ਨ ਭਗਵਾਨ ਜਾਂ ਵਿਸ਼ਨੂੰ ਭਗਵਾਨ ਦੀ ਮੂਰਤੀ, ਉਹ ਨਹੀਂ ਹੈ ਉਹ ਉਹਦੇ ਚ ਹਰ। ਹਰ ਤਾਂ ਜਿਉਂਦੇ ਜੀਆਂ ਚ ਹੈ। ਉਹ ਜਿਉਂਦੇ ਜੀਆਂ ਨਾਲ ਤੁਸੀਂ ਕੀ ਕਰ ਰਹੇ ਹੋ? ਮਾਰ ਰਹੇ ਹੋ, ਉਹਨਾਂ ਨੂੰ ਲੁੱਟ ਰਹੇ ਹੋ, ਖੂਨ ਚੂਸ ਰਹੇ ਹੋ। ਦਰਸ਼ਨ ਉਹ ਹਰ ਡੁਪਲੀਕੇਟ ਦੀ ਪੂਜਾ ਕਰ ਰਹੇ ਹੋ। ਇਹ ਧਰਮ ਹੈ। ਲੇਕਿਨ ਇਹ ਗੱਲਾਂ ਯੂਨੀਵਰਸਿਟੀ ਵਾਲਿਆਂ ਨੂੰ ਤਾਂ ਇਹਦੇ ਅਰਥਾਂ ਦਾ ਵੀ ਨਹੀਂ ਪਤਾ। ਮੈਨੂੰ ਕੋਈ ਆਦਮੀ ਦੁਨੀਆ ਦਾ Gurbani ਦੇ ਅਰਥ ਕਰਕੇ ਦਿਖਾ ਦੇਵੇ। ਇਹਨਾਂ ਦੀ ਭਾਸ਼ਾ ਹੀ ਹੋਰ ਬਣਾਈ ਹੋਈ ਹੈ, ਉਲਟ ਹੈ। ਅਰਥ ਕਰਕੇ ਦਿਖਾਉਣੇ Gurbani ਦੇ ਕਿਹੜਾ ਕਰ ਦੂਗਾ ਇਹਨਾਂ 'ਚ? ਸਮਝ ਹੀ ਨਹੀਂ ਆਈ ਇਹਨਾਂ ਨੂੰ Gurbani, ਕਿਉਂਕਿ Gurbani ਦੀ ਆਪਣੀ ਡਿਕਸ਼ਨਰੀ ਆਪ ਹੈ। ਉਹ ਨਿਰਾਕਾਰੀ ਦੁਨੀਆ ਦੀ ਗੱਲ ਹੈ। ਇਹ ਸਾਕਾਰੀ ਦੁਨੀਆ 'ਚ ਬੈਠੇ ਨੇ ਲੋਕ ਜਿਹੜੇ ਮਾਇਆ ਤੁਹਾਡੀ, ਉਹ ਸਾਕਾਰੀ ਦੁਨੀਆ ਦੇ ਵਿੱਚ ਨੇ ਬੈਠੇ। ਸਰੀਰ ਤੋਂ ਗਾਹਾਂ ਉਹਨਾਂ ਨੂੰ ਪਤਾ ਹੀ ਨਹੀਂ ਕੀ ਹੈ। ਮਾਇਆ ਤੋਂ ਗਾਹਾਂ ਸੋਚ ਹੀ ਨਹੀਂ ਸਕਦੇ। ਇਹਨਾਂ ਦੀ ਬੁੱਧੀ ਉੱਥੇ ਨਹੀਂ ਕੰਮ ਕਰਦੀ ਜਾ ਕੇ। ਮਾਇਆ ਤੇ ਆ ਕੇ ਅਟਕ ਜਾਂਦੀ ਹੈ ਬੁੱਧੀ ਵਿਦਵਾਨ ਦੀ। ਤੇ ਵਿਦਵਾਨ ਇੱਥੋਂ ਨਹੀਂ ਕੱਢ ਸਕਦੇ, ਯੂਨੀਵਰਸਿਟੀਆਂ ਦੇ ਪੜ੍ਹੇ ਹੋਏ ਨਹੀਂ ਕੱਢ ਸਕਦੇ, ਵੱਡੇ ਵੱਡੇ ਜੱਜ ਨਹੀਂ ਕੱਢ ਸਕਦੇ, ਇੱਥੋਂ ਕੋਈ ਵੀ ਨਹੀਂ ਕੱਢ ਸਕਦਾ। ਯੂਨੀਵਰਸਿਟੀ ਵਾਲੇ ਤਾਂ ਬਿਲਕੁਲ ਉੱਦਾਂ ਹੀ ਵਿਕੇ ਹੋਏ ਨੇ, ਤਾਂ ਵਿਕਾਊ ਮਾਲ ਹੁੰਦਾ। ਇਹਨਾਂ ਦਾ ਕੀ ਹੈ? ਜਿਹੜੇ BC ਵਗੈਰਾ ਨੇ ਸਭ ਉਹ ਝੋਲੀ ਚੁੱਕ ਹੁੰਦੇ ਨੇ ਸਾਰੇ। ਇਹਨਾਂ ਦੇ ਕੋਲ ਕੀ ਹੈ? ਕੋਈ ਆਦਮੀ ਹੋਊ ਇਹਨਾਂ 'ਚ ਬਿਰਲੇ ਬਿਰਲੇ, ਉਹਦੀ ਫਿਰ ਬਣਦੀ ਨਹੀਂ, ਉਹ ਫਿਰ ਬਣਦੀ ਨਹੀਂ ਗਾਹਾਂ ਜਾ ਕੇ, ਉਹ ਫਿਰ ਇਕੱਲਾ ਹੋ ਜਾਂਦਾ। ਤੋ ਇਹ ਹੈ, ਧਰਮ ਤੋਂ ਬਿਨਾਂ ਰਾਜ ਨਹੀਂ ਚੱਲ ਸਕਦਾ, ਧਰਮ ਬਿਨਾਂ ਨਹੀਂ ਰਾਜ ਚਲੈ ਹੈ।
ਰਾਜ ਤਾਂ ਚੱਲਦਾ, ਧਰਮ ਚੱਲੂਗਾ ਧਰਮ ਦੇ ਨਾਲੇ। ਧਰਮ ਨੂੰ ਛੱਡ ਕੇ ਜਿਹੜਾ ਰਾਜ ਹੈ ਉਹ ਕੀ ਹੈ? ਧਰਮ ਬਿਨਾਂ ਸਭ ਦਲੈ ਮਲੈ ਹੈ। ਧਰਮ ਦੇ ਬਿਨਾਂ ਤਾਂ ਰਾਜ ਦਲੈ ਮਲੈ ਹੈ, ਜਿਵੇਂ ਹੋ ਰਿਹਾ ਧੱਕੇਸ਼ਾਹੀ ਜਿਹਦੀ, ਜਿਸ ਕੀ ਲਾਠੀ ਉਸਕੀ ਭੈਂਸ। ਧਰਮ ਤੋਂ ਬਿਨਾਂ ਜਿਹਦੇ ਕੋਲ ਲਾਠੀ ਹੈ ਉਹੀ ਮਾਲਕ ਹੈ। ਜੇ ਲਾਠੀ ਜਿਹਨੇ ਖੋਹ ਲਈ ਨਾ, ਹੁਣ ਕੋਈ ਮੈਸਾਂ ਚਾਰਦਾ ਬਾਹਰ ਲਾਠੀ ਹੈ ਉਹਦੇ ਕੋਲ, ਕੋਈ ਬਾਤ ਨਾ ਆਇਆ ਤਕੜਾ ਸੀ, ਉਹਨੂੰ ਦੀ ਲਾਠੀ ਖੋਹ ਲਈ, ਲਾਠੀ ਖੋਹ ਲਈ, ਮੈਸਾਂ ਹੱਕ ਲਈਆਂ ਉਹਨੇ। ਗੱਲ ਉਹ ਰੋਂਦਾ ਰਾਜੇ ਕੋ ਗਿਆ, ਇਹ ਪੁਲਿਸ ਕੋ ਗਿਆ, ਜਿਹੜਾ ਵੀ ਅਧਿਕਾਰੀ ਕੋ ਗਿਆ। ਗਾਂਹ ਉਹ ਵੀ ਉਹੋ ਜਿਹਾ ਹੀ ਸੀ, ਕਿਉਂਕਿ ਉਹ ਚੋਰ ਨਾ ਮਿਲੇ, ਉਹਦਾ ਡਾਕੂ ਤਾਂ ਉਹਦਾ ਹੀ ਸੀ, ਰਾਜੇ ਦਾ ਹੀ ਸੀ। ਜਿਵੇਂ ਇਹਨਾਂ ਦੇ ਪੁਲਿਸ ਵਾਲਿਆਂ ਦੇ ਹੁਣ ਡਾਕੂ ਨਹੀਂ ਪਾਲੇ ਹੋਏ, ਇਹ ਜਿਹੜੇ ਵੇਚਦੇ ਨੇ ਨਸ਼ੇ, ਇਹ ਇਹਨਾਂ ਦੇ ਨਾਲ ਨਹੀਂ ਰਲੇ ਹੋਏ, ਅੱਤਵਾਦੀ ਇਹਨਾਂ ਦੇ ਨਾਲ ਨਹੀਂ ਸੀ ਰਲੇ ਹੋਏ, ਸਾਰੇ ਇਹਨਾਂ ਦੇ ਪੈਦਾ ਕੀਤਾ ਹੋਇਆ। ਉਹ ਕਹਿੰਦਾ ਅਫਸਰ ਚਲਿਆ ਗਿਆ, ਉਹ ਕਹਿੰਦਾ ਵੀ ਹਾਂ ਬਈ, ਕਹਿੰਦਾ ਜੀ ਮੈਸਾਂ ਮੇਰੀਆਂ, ਉਹ ਕਹਿੰਦਾ ਜੀ ਮੈਸਾਂ ਤਾਂ ਮੇਰੀਆਂ ਨੇ, ਇਹ ਤਾਂ ਮੈਂ ਝੂਠ ਬੋਲਦਾ। ਉਹ ਕਹਿੰਦਾ ਵੀ ਜੇ ਤੇਰੀਆਂ ਮੈਸਾਂ, ਤੇਰੀ ਲਾਠੀ ਕਿੱਥੇ ਗਈ? ਕਹਿੰਦਾ ਜੀ ਇਹਨੇ ਖੋਹ ਲਈ। ਕਹਿੰਦਾ ਗੱਲ ਝੂਠ ਹੈ, ਇਹ ਹੱਥ ਖਾਲੀ, ਤੇਰੇ ਕੋਲ ਲਾਠੀ ਉਹਨੇ ਖੋਹ ਕੇ ਮੈਂ ਲਈ। ਜਿਸ ਕੀ ਲਾਠੀ ਉਸਕੀ ਭੈਂਸ, ਪੈਸਾ ਇਹਦੀ ਹੈ, ਲਾਠੀ ਵੀ ਇਹਦੀ ਹੈ। ਆ ਇਨਸਾਫ ਹੈ ਅੱਜ, ਜਿਸ ਕੀ ਲਾਠੀ ਉਸਕੀ ਭੈਂਸ। ਅੱਜ ਬਿਲਕੁਲ ਐਗਜ਼ੈਕਟ ਇਹੀ ਗੱਲ ਹੈ, ਜਿਹਦਾ ਕਬਜ਼ਾ ਹੈ ਉਹ ਮਾਲਕ ਹੈ। ਸਰਕਾਰਾਂ ਕਹਿੰਦੀਆਂ ਜਿਹਦਾ ਕਬਜ਼ਾ ਉਹ ਮਾਲਕ ਹੈ, ਜਿਸ ਕੀ ਲਾਠੀ ਉਸਕੀ ਭੈਂਸ, ਬਸ। ਇਨਸਾਫ ਵਾਲੀ ਤਾਂ ਗੱਲ ਹੀ ਨਹੀਂ ਹੈ ਇਹਨਾਂ ਦੇ, ਉੱਥੇ ਤੱਕ ਤਾਂ ਪਹੁੰਚਣ ਹੀ ਨਹੀਂ ਦਿੱਤਾ ਅੰਗਰੇਜ਼ ਨੇ। ਸ਼ੈਤਾਨ ਕਿਉਂ ਇਨਸਾਫ ਕਰੂਗਾ? ਜੇ ਇਨਸਾਫ ਹੋਊਗਾ ਜਿੱਥੇ, ਸ਼ੈਤਾਨ ਵਾਸਤੇ ਰਹਿਣ ਨੂੰ ਜਗ੍ਹਾ ਨਹੀਂ ਉੱਥੇ ਰਹਿਣੀ। ਸ਼ੈਤਾਨ ਵਾਸਤੇ ਕੋਈ ਜਗ੍ਹਾ ਲੁਕਣ ਨੂੰ ਨਹੀਂ ਰਹਿੰਦੀ ਇਨਸਾਫ ਦੇ ਰਾਜ ਦੇ ਵਿੱਚ। ਜਿਹਨੇ ਰਾਜ ਕਰਿਆ ਉਹ ਸ਼ੈਤਾਨ ਹੈ ਆਪ, ਉਹ ਆਪਣੇ ਵਾਸਤੇ ਜੇਲ੍ਹਖਾਨਾ ਕਿਉਂ ਬਣਾਊਗਾ? ਇਹ ਕਰਕੇ ਸੰਵਿਧਾਨ ਸ਼ੈਤਾਨ ਦਾ ਬਣਾਇਆ ਹੋਇਆ, ਸ਼ੈਤਾਨ ਦੇ ਲੁਕਣ ਨੂੰ ਜਗ੍ਹਾ ਹੈ ਇੱਥੇ ਸਭ ਕੁਝ। ਇਹਨੂੰ ਪਰਮਾਰਥ ਤੋਂ ਬਿਨਾਂ, ਧਰਮ ਤੋਂ ਬਿਨਾਂ ਕੋਈ ਨਹੀਂ ਸ਼ੈਤਾਨ ਨੂੰ ਕਾਬੂ ਕਰ ਸਕਦਾ, ਉਹ ਕਰ ਸਕਦਾ। ਹੁਣ ਸ਼ੈਤਾਨ ਇਹ ਚਾਹੁੰਦੇ ਨਹੀਂ ਹਨ, ਸ਼ੈਤਾਨ ਜਿਹੜੇ ਲੀਡਰ ਨੇ ਸ਼ੈਤਾਨ ਨੇ, ਉਹ ਤਾਂ ਚਾਹੁੰਦੇ ਨਹੀਂ। ਜਿਨ੍ਹਾਂ ਕੋਲ ਪਾਵਰ ਹੈ, ਬਿਊਰੋਕ੍ਰੇਸੀ ਹੈ, ਸ਼ੈਤਾਨ ਨੇ, ਉਹ ਤਾਂ ਚਾਹੁੰਦੇ ਨਹੀਂ। ਹੁਣ ਪਬਲਿਕ ਚਾਹੁੰਦੀ ਹੈ। ਜਿੱਦਣ ਪਬਲਿਕ ਚਾਹੂਗੀ ਸ਼ੈਤਾਨ ਬਸ, ਜਾਂ ਤਾਂ ਸ਼ੈਤਾਨ ਹਥਿਆਰ ਸੁੱਟ ਦੂਗਾ, ਸਰੈਂਡਰ ਹੋ ਜਾਊਗਾ, ਨਹੀਂ ਤਾਂ ਫਿਰ ਉਹ ਜਿਵੇਂ ਅੱਗੇ ਆਉਂਦਾ ਹੁੰਦਾ ਰੈਵੋਲੂਸ਼ਨ, ਉਹ ਹੋ ਜਾਊਗਾ, ਸ਼ੈਤਾਨ ਬਲੀ ਦਾ ਬੱਕਰਾ ਬਣ ਜਾਊਗਾ।
ਤਿਆਰ।
ਬਲੀ ਦਾ ਬੱਕਰਾ ਬਣ ਜੂ ਸ਼ੈਤਾਨ ਫਿਰ। ਹੁਣ ਬਲੀ ਦਾ ਬੱਕਰਾ ਗਰੀਬ ਨੂੰ ਬਣਾਇਆ ਹੋਇਆ, ਫਿਰ ਇਹੀ ਪਬਲਿਕ ਇਹਨਾਂ ਨੂੰ ਬਲੀ ਦਾ ਬੱਕਰਾ ਬਣਾ ਦੂਗੀ। ਦੋਏ ਰਸਤੇ ਨੇ, ਹੁੰਦਾ ਹੀ ਰਹਿੰਦਾ ਹੈ ਸਾਰਾ। ਉਹ ਤਾਂ ਪਰਮੇਸ਼ਰ ਕਰਦਾ ਹੈ। ਰੀਤੇ ਭਰੇ ਭਰੇ ਸੁਕਲਾਨੇ, ਕਹਿੰਦੇ ਜਿਹੜੇ ਖਾਲੀ ਨੇ, ਜਿਨ੍ਹਾਂ ਕੋਲ ਹੈ ਨਹੀਂ ਧਨ, ਉਹਨਾਂ ਨੂੰ ਤਾਂ ਭਰ ਦਿੰਦਾ। ਜਿਹੜੇ ਅਕਲ ਤੋਂ ਘੱਟ ਨੇ, ਗਿਆਨ ਤੋਂ ਘੱਟ ਨੇ, ਉਹਨਾਂ ਨੂੰ ਗਿਆਨ ਮਿਲ ਜਾਂਦਾ। ਜਿਹੜੇ ਭਰੇ ਨੇ ਖਾਲੀ ਹੋ ਜਾਂਦੇ ਨੇ। ਬ੍ਰਾਹਮਣ ਕਹਿੰਦਾ ਸੀ ਮੈਂ ਬਹੁਤ ਵਿਦਵਾਨ ਹਾਂ, ਮੇਰੇ ਕੋਲ ਗਿਆਨ ਹੈ, ਉਹ ਖਾਲੀ ਹੋ ਗਏ। ਰਵਿਦਾਸ ਨੂੰ ਰਾਜ ਮਿਲ ਗਿਆ, ਰਵਿਦਾਸ ਭਰ ਗਿਆ, Kabir ਭਰ ਗਿਆ, ਤਰਲੋਚਨ ਭਰ ਗਿਆ। ਦੱਸੋ ਕਿਹੜਾ ਇਹਨਾਂ ਦੇ ਵਿੱਚ, ਭਗਤਾਂ ਦੇ ਵਿੱਚ ਹੈ? ਇਹ ਕਿਹਨੇ ਕੀਤਾ? ਪਰਮੇਸ਼ਰ ਨੇ ਕੀਤਾ। ਭਰੇ ਤਾਂ ਖਾਲੀ ਨੇ। ਬੜੇ ਬੜੇ ਮੱਠਾਂ ਦੇ ਮਾਲਕ ਖਾਲੀ ਨੇ, ਬੜੇ ਬੜੇ ਜਿਨ੍ਹਾਂ ਦੇ ਰਾਜੇ ਨੇ ਸੰਤ ਖਾਲੀ ਨੇ, ਗਿਆਨ ਤੋਂ, ਨਾਮ ਧਨ ਤੋਂ ਖਾਲੀ ਨੇ। ਜਿਹੜੇ ਖਾਲੀ ਤੀ ਉਹ ਭਰੇ ਪਏ ਨੇ ਗਰੀਬ। ਤੇ ਇੱਧਰ ਦੁਨਿਆਵੀ ਧਨ ਦੇ ਵਿੱਚ ਵੀ ਇਵੇਂ ਕਰ ਦਿੰਦਾ, ਗਰੀਬਾਂ ਨੂੰ ਉੱਤੇ ਕਰ ਦਿੰਦਾ, ਥੱਲੇ ਵਾਲੇ ਉੱਤੇ ਕਰਤੇ, ਉੱਤੇ ਵਾਲੇ ਥੱਲੇ ਕਰਤੇ। ਇਹੀ ਦੋ ਕੰਮ ਕਰਦਾ ਰਹਿੰਦਾ ਪਰਮੇਸ਼ਰ। ਇਹ ਹੁੰਦੇ ਹੀ ਰਹਿੰਦੇ ਨੇ, ਫੇਰ ਹੋ ਜਾਣਗੇ।